ਹਾਂਜੀ, ਲੋਹੜੀ ਦੇ ਤਿਉਹਾਰ ਦੇ ਉੱਤੇ ਜੀ ਲੱਗੀਆਂ ਰੌਣਕਾਂ ਜੀ। ਬਾਕੀ ਇੱਧਰ ਬਾਈ ਸਾਡਾ ਜੂਸ ਵਾਲਾ ਕੱਢੀ ਜਾਂਦਾ ਵੱਟ, ਭਰਾ ਸਾਡਾ ਜੂਸ ਦਾ ਕੰਮ ਚੱਲ ਰਿਹਾ ਜੀ। ਲੱਗੀਆਂ ਪੂਰੀਆਂ ਰੌਣਕਾਂ ਜੀ। ਇੱਧਰ ਬਾਈ ਫੁੱਲਿਆਂ ਵਾਲਾ ਫੁੱਲਿਆਂ ਦੇ ਵੱਟ ਕੱਢੀ ਜਾਂਦਾ ਜੀ। ਮੂੰਗਫਲੀ ਵਾਲੇ ਮੂੰਗਫਲੀ ਦੀ ਕਰੀ ਜਾਂਦੇ ਆ ਕੰਮ, ਸਾਰਾ ਹੀ ਚੱਲ ਰਿਹਾ ਜੀ। ਪੂਰਾ ਸਭਰਾ ਅੱਡੇ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ ਜੀ। ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਲੋਹੜੀ ਦੀਆਂ ਜੀ। ਬਾਕੀ ਆ ਜਾਓ, ਤੁਹਾਨੂੰ ਕਰਾਉਣਾ ਸਾਰੇ ਵੀਰਾਂ ਦੇ ਦਰਸ਼ਨ। ਇੱਧਰ ਬਾਈ ਫੁੱਲਿਆਂ ਵਾਲਾ ਫੁੱਲਿਆਂ ਦੇ ਵੱਟ, ਕਿਉਂਕਿ ਲੋਹੜੀ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਉਂਦੇ ਆ ਲੋਕ ਜੀ। ਬਾਈ ਸਾਡਾ, ਹਾਂ ਜਵਾਨਾ, ਕਿਵੇਂ ਆ? ਕਿਵੇਂ ਦੀ ਮਨਾ ਰਹੇ ਜੇ ਲੋਹੜੀ?
ਬਹੁਤ ਵਧੀਆ।
ਓਕੇ ਆ? ਐ ਪੂਰੇ ਚੱਲ ਵਿਕ ਰਹੇ ਫੁੱਲੇ ਅੱਜ? ਲੱਭਣ ਨਹੀਂ ਡਿਆ, ਪੂਰੀ ਖਿੱਚ ਹੈ। ਵਾਹ ਜੀ ਵਾਹ, ਕੋਈ ਪੈਕਟ ਭਰੀ ਜਾਂਦਾ ਵੀਰ ਸਾਡਾ, ਬਣਾਈ ਜਾਂਦਾ ਤੇ ਪੂਰਾ ਕੰਮ ਓਕੇ ਆ ਜੀ। ਹਾਂਜੀ ਮਨਦੀਪ ਸਿੰਘ ਜੀ, ਦਿਓ ਜਾਣਕਾਰੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਰੇ ਸਰੋਤਿਆਂ ਨੂੰ ਵੀਰ ਜੀ ਸਤਿ ਸ੍ਰੀ ਅਕਾਲ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਧਿਆਨ ਨਾਲ ਗੁੱਡੇ ਚੜ੍ਹਾਓ, ਤਾਰਾਂ 'ਚ ਗੁੱਡੇ ਨਾ ਫਸਾਓ ਜੀ, ਧਿਆਨ ਨਾਲ ਤਾਰਾਂ 'ਚ ਕੋਈ ਨੁਕਸਾਨ ਨਾ ਹੋ ਜਾਏ। ਬੱਚੇ ਫੁੱਲੇ ਖਾਓ, ਰੋਹ ਪੀਓ, ਮੋਮੋ ਸੈੱਲ ਖਾਓ, ਨਜ਼ਾਰੇ ਲਓ।
ਚਾਈਨਾ ਦੀ ਡੋਰ ਨਾਲ ਗੁੱਡੇ।
ਭਾਜੀ ਵੀ ਆ ਗਏ ਤੇ ਚਾਈਨਾ ਦੀ ਡੋਰ ਤੋਂ ਬਚੋ।
ਬਿਲਕੁਲ ਜੀ, ਬਿਲਕੁਲ।
ਤੇ ਸਾਡਾ ਭਜਨ ਸਿੰਘ ਸਬਜ਼ੀ ਦੀ ਰੇਹੜੀ ਲਾਈ ਬੈਠਾ, ਇਹਦਾ ਵੀ ਖਿਆਲ ਕਰੋ।
ਬਿਲਕੁਲ ਜੀ, ਬਿਲਕੁਲ ਜੀ।
ਆ ਜੀ, ਆਪਾਂ ਸ਼ਾਮਾਂ ਨੂੰ ਖਿਆਲੋ ਖਿਆਲੀ ਹੋਵਾਂਗੇ।
ਠੀਕ ਆ ਜੀ, ਠੀਕ ਆ।
ਤੇ ਆ ਚੱਲੀਏ ਘਰ ਨੂੰ।
ਇੱਧਰ ਬਾਈ ਸਾਡਾ ਜੂਸ ਵਾਲਾ। ਹਾਂ ਜਵਾਨਾ, ਕਿਵੇਂ ਨੇ ਅੱਜ ਚੱਲ ਰਿਹਾ ਪ੍ਰੋਗਰਾਮ? ਪੂਰੀ ਖਿੱਚ ਅੱਜ ਆ ਰਿਹਾ ਜੂਸ ਵਾਲੇ ਪੂਰੇ ਬੰਦੇ ਅੱਜ। ਵਾਹ ਜੀ ਵਾਹ, ਜੂਸ ਵਾਲੇ ਪੂਰੇ ਬੰਦੇ ਆ ਰਹੇ ਆ ਜੀ ਤੇ ਖਿੱਚੀ ਜਾਂਦਾ ਵੀਰ ਕੰਮ। ਆਹ ਦੇਖ ਲਓ ਗੰਨਾ, ਗੰਨਾ ਕਿਹੜਾ ਏ? 85, 85, 85 ਕਮਾਦ ਆ ਜੀ। ਤੇ ਕਰਾ ਕਰਾ ਰੋਹ ਵੀ ਪੂਰੀ ਨਿਕਲਦੀ ਆ, ਮਿੱਠੀ ਬਣੂਗੀ ਜੀ। ਹਾਂਜੀ ਹਾਂਜੀ, ਤੇ ਇੱਧਰ ਬੰਦੀ ਸਿੰਘਾਂ ਦੀ ਰਿਹਾਈ ਦਾ ਵੀ ਮਾਨ ਸਰਕਾਰ ਸੋਚੇ ਕੁਛ, ਬੰਦੀ ਸਿੰਘਾਂ ਦੀ ਰਿਹਾਈ। ਉੱਧਰ ਵੀ ਮੋਰਚਾ ਚੰਡੀਗੜ੍ਹ ਚੱਲ ਰਿਹਾ ਹੈ ਜੀ, ਇਹਨਾਂ ਦਾ ਵੀ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਜੀ। ਬਾਕੀ ਇੱਧਰ ਸਾਰੇ ਵੀਰ ਬਾਜ਼ਾਰ ਫੁੱਲ ਆ ਜੀ। ਹਾਂਜੀ ਜੀ, ਗੰਨਿਆਂ ਦਾ ਕੱਦ ਤੁਸੀਂ ਵੇਖੋ ਕਿੱਡੇ ਕਿੱਡੇ ਲੰਮੇ ਬਾਈ ਗੰਨੇ ਸਾਡਾ ਲੈ ਕੇ ਆਇਆ ਜੀ, ਬਹੁਤਾ ਵਧੀਆ ਕਮਾਦ ਆ ਤੇ ਕੱਦ ਵੀ ਵੇਖੋ ਕਿੱਡਾ, 10-10 ਫੁੱਟ ਗੰਨੇ ਆ ਹਿਸਾਬ ਨਾਲ। ਇੱਧਰ ਸਾਰੇ ਹੀ ਦੁਕਾਨਾਂ ਵਾਲੇ ਅਲੱਗ। ਹਾਂ, ਹਾਂਜੀ ਹਾਂਜੀ।
ਜਿੰਦਾਬਾਦ।
ਜਿੰਦਾਬਾਦ, ਲੋਹੜੀ ਦੀ ਮੁਬਾਰਕਾਂ ਭਾਈ ਜੀ, ਸਾਰੇ ਵੀਰ ਜੀ। ਐਨ ਪੂਰਾ ਬਾਜ਼ਾਰ ਗਰਮ ਆ।
ਇੱਧਰ ਵੀ ਬਾਈ ਜੂਸ ਵਾਲਾ ਖਿੱਚੀ ਜਾਂਦਾ ਕੰਮ। ਹੋਰ ਜਵਾਨਾ, ਕਿਵੇਂ ਆ? ਪੂਰਾ ਕੰਮ ਖਿੱਚੀ ਜਾਂਦੇ ਜੇ ਅੱਜ। ਤੇ ਇੱਧਰ ਫੁੱਲਿਆਂ ਵਾਲਾ ਬਾਈ ਫੇਰ ਫੁੱਲੇ। ਇੱਧਰ ਬਾਈ ਸਾਡਾ ਕਾਲੂ।
ਯਾ ਬਈ ਜਵਾਨ।
ਹਾਂ ਬਾਗ, ਕੀ ਹਾਲ ਜੀ? ਵਧੀਆ ਜੀ, ਵਧੀਆ। ਵੀਰ ਜੀ, ਕਿਵੇਂ ਮਨਾ ਰਹੇ ਜੀ ਅੱਜ ਲੋਹੜੀ?
ਬਹੁਤ ਵਧੀਆ ਲੋਹੜੀ ਆ।
ਹਾਂਜੀ, ਹੋਰ ਜੀ, ਸਭ ਠੀਕ ਠਾਕ ਜੀ?
ਆਹ ਵੇਖ ਲੈ, ਗਿਫਟ ਆਪਾਂ ਗੁੱਡੀਆਂ ਨੂੰ ਦਿੰਦੇ ਆ।
ਅੱਛਾ ਅੱਛਾ, ਗੁੱਡੀਆਂ ਨੂੰ ਦਿੰਦੇ ਜੇ ਗਿਫਟ? ਵਾਹ ਜੀ ਵਾਹ। ਆਹ ਵੇਖੋ ਬਾਈ ਸਾਡੇ ਨੇ ਭੁਕਾਨੇ ਕਾਲੂ, ਸਾਡਾ ਵੀਰ ਕਿਰਤ ਕਰਦਾ ਹੋਇਆ ਜੀ। ਬਹੁਤ ਵਧੀਆ ਗੱਲ ਆ ਜੀ। ਆਹ ਦੇਖੋ, ਮਿਹਨਤ ਦਾ ਕੋਈ ਡਰ ਨਹੀਂ ਆ ਜੀ। ਪੂਰੀ ਮਿਹਨਤ ਕਰਦਾ ਵੀਰ ਸਾਡਾ ਕਾਲੂ। ਇੱਕ
10 ਭੁਕਾਨੇ ਆਪਾਂ ਦਿੰਦੇ, 10 ਭੁਕਾਨੇ ਗੁੱਡੀਆਂ।
ਹਾਂਜੀ, 10 ਭੁਕਾਨੇ? ਹਾਂ। ਅੱਛਾ ਅੱਛਾ ਅੱਛਾ, 10 ਭੁਕਾਨੇ ਕਿੱਦਾਂ ਗੁੱਡੀਆਂ ਨੂੰ ਲੱਗਾ ਲੈ ਕੇ ਦੇਣ ਜੀ। ਬੜੀ ਵੱਡੀ ਸੇਵਾ ਹੈ ਜੀ, ਚਲੋ ਕਰਨੀ ਚਾਹੀਦੀ ਹੈ ਜੀ। ਤੇ ਕਿਵੇਂ ਉੱਡ ਰਹੇ ਆ ਭੁਕਾਨੇ ਸਭਰਾ ਦੀ ਧਰਤੀ ਤੇ ਜੀ, ਬੜਾ ਵਧੀਆ ਜੀ। ਬਾਈ ਨੇ ਸਿਲੰਡਰ ਰੱਖਿਆ ਤੇ ਐਂ ਕਰਾ ਕੰਮ ਚੱਲ ਰਿਹਾ ਹੈ ਜੀ ਕਾਲੂ ਭਰਾ ਦਾ। ਇੱਕ ਅੰਗਹੀਣ ਬੰਦਾ ਆਪਦੀ ਕਿਰਤ ਕਰਦਾ ਹੋਇਆ ਜੀ, ਬੜੀ ਵੱਡੀ ਮਿਸਾਲ ਹੈ ਜੀ। ਜਿਹੜੇ ਕੋਈ ਮੰਦਰਾਂ 'ਚ, ਗੁਰਦੁਆਰਿਆਂ 'ਚ ਬਹਿ ਕੇ ਭੀਖ ਮੰਗਦੇ ਆ ਜੀ, ਕਿਉਂਕਿ ਆਹ ਵੇਖੋ, ਬੜੀ ਵੱਡੀ ਮਿਸਾਲ ਆ, ਅੰਗਹੀਣ ਬੰਦਾ ਤੇ ਆਪਦੀ ਕਿਰਤ ਕਰਦਾ ਹੋਇਆ ਜੀ ਸਭਰਾ ਅੱਡੇ ਦੇ ਵਿੱਚ ਜੀ ਲੋਹੜੀ ਵਾਲੇ ਦਿਨ। ਬਾਕੀ ਇੱਧਰ ਮੂੰਗਫਲੀ ਵਾਲੀ ਦੀ ਬਾਈ ਦੇ ਪੂਰਾ ਫੁੱਲ ਆ ਕੰਮ, ਬਾਈ ਮੂੰਗਫਲੀ ਵਾਲਾ ਖਿੱਚੀ ਜਾਂਦਾ ਕੰਮ। ਬਹੁਤ ਜ਼ਿਆਦਾ ਮੂੰਗਫਲੀ ਵਿਕ ਰਹੀ ਆ ਜੀ ਅੱਜ ਲੋਹੜੀ ਵਾਲੇ ਦਿਨ। ਤੇ ਬਾਈ ਸਾਡੇ ਕਿਵੇਂ ਲੋਕ ਪੂਰਾ ਲੋਹੜੀ ਮਨਾ ਰਹੇ ਅੱਜ, ਪੂਰਾ ਐਨ ਕੰਮ ਗਰਮ ਹੈ ਜੀ। ਅੱਜ ਮੂੰਗਫਲੀ ਲੱਗਦਾ ਪੂਰੀ ਨਹੀਂ ਆ ਰਹੀ। ਹਾਂ ਬਸ, ਹਾਂਜੀ ਹਾਂਜੀ, ਪੂਰਾ ਮੂੰਗਫਲੀ ਵਿਕ ਗਿਆ ਵੀਰ ਦਾ। ਵੇਖੋ ਜੀ, ਬਹੁਤ ਵੱਡਾ ਪੂਰਾ ਕੰਮ ਖਿੱਚੀ ਜਾਂਦੇ ਆ ਜੀ। ਤੇ ਗਾਹਕ ਵੀ ਪੂਰੇ ਤੁਹਾਨੂੰ ਇੱਧਰ ਦੇਖ ਲਓ ਜੀ, ਕਰਾ ਖਿੱਚੀ ਆਉਂਦੇ ਆ ਕੰਮ। ਵੀਰ ਸਾਡਾ ਭਜਨ ਸਿੰਘ ਜੀ, ਉਹ ਵੀ ਵੀਰ ਸਾਡਾ ਲੋਹੜੀ ਦਾ ਤਿਉਹਾਰ ਮਨਾ ਰਿਹਾ ਹੈ। ਤੇ ਸਾਰੇ ਜਾਣੇ ਇੱਧਰ ਵੇਖੋ, ਸਬਜ਼ੀਆਂ ਦੀਆਂ ਦੁਕਾਨਾਂ ਤੇ ਵੀ ਲੱਗੀਆਂ ਰੌਣਕਾਂ ਜੀ। ਸਾਰੇ ਹੀ ਜਿਹੜੇ ਇੱਥੇ ਸਬਜ਼ੀ ਖਰੀਦਣ ਪਹੁੰਚ ਰਹੇ ਆ ਜੀ। ਤੇ ਠੇਕੇਦਾਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿਵੇਂ ਮਨਾਈ ਜਾ ਰਹੀ ਹੈ ਜੀ ਲੋਹੜੀ ਜੀ ਅੱਜ?
ਲੋਹੜੀ ਵੇਖੋ, ਖੁਸ਼ੀ ਦਾ ਤਿਉਹਾਰ ਆ, ਲੋਕ ਮਨਾਉਣ ਡਏ ਆ, ਪਰ ਗੱਲ ਇਹ ਆ ਵੀ ਲੋਹੜੀ ਦਾ ਐਤਕੀਂ ਕੋਈ ਉਤਸ਼ਾਹ ਨਹੀਂ ਗਾ। ਕਿਸਾਨ ਆ, ਉਹ ਬੜੀ ਇੱਕ ਭਿਆਨਕ ਜਿਹੜੀ ਬਿਮਾਰੀ ਉੱਥੇ ਫੈਲੀ ਆ ਜੀਰੇ ਦੇ ਵਿੱਚ, ਸ਼ਰਾਬ ਮਿੱਲ ਨੇ, ਫੈਕਟਰੀ ਨੇ ਲਾਈ ਆ, ਉੱਥੇ ਧਰਨੇ ਤੇ ਬੈਠੇ ਆ। ਉਹ ਸਾਡੇ ਵਾਸਤੇ ਕੋਈ ਬਾਹਲੀ ਖੁਸ਼ੀ ਵਾਲੀ ਗੱਲ ਨਹੀਂ। ਲੋਕ, ਪਾਣੀ ਗੰਦਲਾ ਹੋ ਰਿਹਾ ਵਾ, ਉੱਥੇ ਜਾ ਕੇ ਬੈਠੇ ਆ ਕਿਸਾਨ ਸਾਡੇ। ਲੋਕ ਲੋਹੜੀ ਘਰੇ ਮਨਾਉਂਦੇ ਆ ਤੇ ਕਿਸਾਨ ਉੱਥੇ ਬੈਠੇ ਆ।
ਹਾਂ, ਇਹ ਗੱਲ ਦਾ ਦੁੱਖ।
ਮੰਦਭਾਗੀ ਗੱਲ ਆ ਤੇ ਸਰਕਾਰ ਨੂੰ ਇਹ ਤੇ ਗੌਰ ਕਰਨੀ ਚਾਹੀਦੀ ਆ। ਤੇ ਮੈਂ ਉਹਨਾਂ ਕਿਸਾਨਾਂ ਨੂੰ ਸਿਰ ਝੁਕਾ ਕੇ ਸਲਾਮ ਕਰਦਾ ਜਿਹੜੇ ਅੱਜ ਆਪਦਾ ਲੋਹੜੀ ਦਾ ਤਿਉਹਾਰ ਘਰ ਛੱਡ ਕੇ ਉੱਥੇ ਜੀਰੇ ਬੈਠੇ ਆ।
ਜੀਰੇ ਬੈਠੇ, ਬਿਲਕੁਲ ਜੀ, ਬਿਲਕੁਲ। ਬੜੀ ਵਧੀਆ ਗੱਲ ਮਿਸਾਲ ਦਿੱਤੀ ਹੈ ਜੀ। ਜਿਹੜੇ ਜੀਰੇ ਧਰਨੇ ਤੇ ਕਿਸਾਨ ਬੈਠੇ ਆ ਜੀ ਕਹਿਰ ਦੀ ਠੰਡ ਦੇ ਵਿੱਚ ਜੀ, ਸਰਕਾਰ ਨੂੰ ਸੋਚਣਾ ਚਾਹੀਦਾ ਹੈ ਜੀ, ਉਹ ਵੀ ਆਪਦਾ ਦਿਨ ਤਿਉਹਾਰ ਘਰੇ ਮਨਾਉਣ। ਵੀ ਜਿਹੜਾ ਪਾਣੀ ਦਾ ਅਸੀਂ ਵੀ ਜਾ ਕੇ ਦੇਖਿਆ ਜੀ, ਬੜਾ ਗੰਧਲਾ ਖਰਾਬ ਹੋ ਰਿਹਾ ਜੀ, ਬੜੇ ਨੁਕਸਾਨ ਕਰ ਰਿਹਾ ਉਹ। ਤੇ ਕਿਸਾਨਾਂ ਦੀ ਲੋਹੜੀ ਘਰੇ ਹੋਣੀ ਚਾਹੀਦੀ ਸੀ ਇਸ ਗੱਲੋਂ। ਬਾਕੀ ਆਹ ਦੇਖ ਲਓ, ਪੂਰਾ ਕਿਰਾਂ ਹਰ ਇੱਕ ਹੀ ਬਾਜ਼ਾਰ ਦੇ ਵਿੱਚ ਪੂਰੀ ਚੜ੍ਹਦੀ ਕਲਾ ਹੈ ਜੀ, ਪੂਰਾ ਬਾਜ਼ਾਰ ਗਰਮ ਹੈ ਜੀ। ਅੱਡੇ ਦੇ ਵਿੱਚ ਲੱਗੀਆਂ ਪੂਰੀਆਂ ਰੌਣਕਾਂ ਜੀ। ਤੇ ਇੱਧਰ ਸਾਡੇ ਨੰਬਰਦਾਰ ਸਾਹਿਬ ਜੀ ਆ ਰਹੇ। ਹਾਂਜੀ ਨੰਬਰਦਾਰ ਜੀ, ਕਿਵੇਂ ਦੀ ਮਨਾਈ ਜਾ ਰਹੀ ਹੈ ਜੀ ਲੋਹੜੀ?
ਬਹੁਤ ਵਧੀਆ, ਹੈਪੀ ਲੋਹੜੀ।
ਹੈਪੀ ਲੋਹੜੀ ਜੀ। ਹਾਂਜੀ, ਹਾਂਜੀ।
ਬਹੁਤ ਖੁਸ਼ੀਆਂ ਭਰੀ ਲੋਹੜੀ ਆ।
ਹਾਂਜੀ, ਹਾਂਜੀ। ਤੇ ਦਿਲਬਾਗ ਸਿੰਘ ਜੀ, ਆ ਬਾਈ ਸਾਡੇ ਨੇ ਲੈ ਤੀਆਂ ਗੁੱਡੀਆਂ ਹੀ ਗੁੱਡੀਆਂ ਕਰਤੀਆਂ ਗੁੱਡੀਆਂ ਨੂੰ। ਸਾਰੇ ਭਕਾਨੇ ਵੀਰ ਸਾਡਾ ਦਿਲਬਾਗ ਨੇ ਖਰੀਦ ਲਏ ਆ ਜੀ। ਬਾਈ ਮੋਟਰ ਮਕੈਨਿਕ ਵੀਰ ਸਾਡਾ ਜੀ, ਤੇ ਵੇਖੋ ਪੂਰੀ ਖੁਸ਼ੀ ਇਸ ਵੀਰ ਦੇ ਧੀਆਂ, ਕਿਉਂਕਿ ਧੀਆਂ ਮੁੰਡਿਆਂ ਨਾਲੋਂ ਵੱਧ ਕੇ ਹੁੰਦੇ ਆ ਜੀ, ਕਿਉਂਕਿ ਇਹ ਵੀ ਛੋਟੀ ਗੁੱਡੀ ਹੈ ਜੀ, ਕਿਉਂਕਿ ਇਹ ਨਹੀਂ ਹੁੰਦੀ ਚੱਲ ਮੁੰਡੇ ਆ, ਕਿਉਂਕਿ ਜਿਹੜੀਆਂ ਧੀਆਂ ਹੈ ਨਾ, ਧੀਆਂ ਮੁੰਡਿਆਂ ਨਾਲੋਂ ਵੀ ਵੱਧ ਕੇ ਆ। ਤੇ ਐਸੇ ਹੀ ਆ ਵੇਖੋ ਕਿੰਨੀਆਂ ਆਪਣੀ ਧੀਆਂ ਨੂੰ ਤੋਹਫਾ ਦਿੰਦਾ ਵੀਰ ਸਾਡਾ। ਹਾਂਜੀ ਬਾਗ ਸਿੰਘ ਜੀ, ਕੀ ਕਹਿਣਾ ਚਾਹੁੰਦੇ? ਬੜੀ ਵੱਡੀ ਗੱਲ ਆ ਜੀ।
ਬਹੁਤ ਵਧੀਆ, ਕਿਰਪਾ ਰੱਬ ਦੀ।
ਹਾਂਜੀ, ਹਾਂਜੀ, ਗੁੱਡੀਆਂ ਵਾਸਤੇ।
ਗੁੱਡੀਆਂ ਵਾਸਤੇ ਤੋਹਫੇ ਦਿੰਦਾ।
ਹਾਂਜੀ, ਹਾਂਜੀ।
ਤਿਉਹਾਰ ਮਾਲਕ ਦਾ ਦਿਨ ਆ।
ਕੋਈ ਨਹੀਂ, ਮਾਲਕ ਬਾਬਾ ਬੁੱਢਾ ਦਊ ਕਾਕਾ, ਕੋਈ ਗੱਲ ਨਹੀਂ, ਬਾਬੇ ਦੀ ਮਿਹਰ ਚਾਹੀਦੀ ਹੈ ਜੀ।
ਦੀ ਕਿਰਪਾ ਚਾਹੀਦੀ ਆ।
ਹਾਂਜੀ, ਹਾਂਜੀ, ਧੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਆ।
ਗੁਰੂ ਰਾਮਦਾਸ ਕਿਰਪਾ ਕਰੇ।
ਕਰੂ, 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 ਇਹੋ ਜਿਹੇ ਆਪਣੇ ਹੌਸਲੇ ਰੱਖੋ ਜੀ। ਤੇ ਵਾਕਈ ਆ ਵੇਖੋ, ਬੜੀ ਵੱਡੀ ਮਿਸਾਲ ਆ ਜੀ। ਆਪਦੀਆਂ ਧੀਆਂ ਨੂੰ ਭਕਾਨੇ ਬਾਈ ਨੇ ਲੈ ਕੇ ਦਿੱਤੇ ਆ ਜੀ, ਬੜੀ ਵੱਡੀ ਗੱਲ ਆ ਜੀ। ਠੀਕ ਆ ਜੀ। ਹਾਂਜੀ ਬਾਈ ਕਾਲੂ ਜੀ, ਕੀ ਹਾਲ ਚਾਲ ਜੀ ਮਹਾਰਾਜ? ਹਾਂਜੀ, ਕਿਵੇਂ ਮਨਾਈ ਜਾ ਰਹੀ ਹੈ ਲੋਹੜੀ ਅੱਜ ਜੀ?
ਠੀਕ ਹੈ, ਵਧੀਆ ਲੋਹੜੀ।
ਪੂਰਾ ਕੰਮ ਚੱਲ ਰਿਹਾ ਅੱਜ। ਵੇਖੋ ਬਾਈ ਸਾਡਾ ਅੰਗਹੀਣ ਬੰਦਾ ਵੀਰ ਜੀ ਆਪਣੀ ਕਿਰਤ ਕਰਦਾ, ਬੜੀ ਹੱਕ ਸੱਚ ਦੀ ਮਿਹਨਤ ਕਰਦਾ ਹੈ ਜੀ, ਤੇ ਬੱਚਿਆਂ ਨੂੰ ਭਕਾਨੇ ਹਵਾ ਭਰ ਭਰ ਦੇ ਰਿਹਾ ਜੀ। ਬੜੀ ਵੱਡੀ ਗੱਲ ਆ ਜੀ। ਜਿਹੜੇ ਮੰਦਰਾਂ 'ਚ ਮੰਗਦੇ ਫਿਰਦੇ ਜਾਂ ਆਪਾਂ ਗੁਰਦੁਆਰਿਆਂ ਦੇ ਵਿੱਚ ਵੇਹਨੇ ਆ, ਐਵੇਂ ਹੀ ਬੈਠੇ ਹੁੰਦੇ ਆ ਜੀ, ਉਹਨਾਂ ਨੂੰ ਇੱਕ ਬੜੀ ਤਕੜੀ ਮੂੰਹ ਤੇ ਚਪੇੜ ਹੈ ਜੀ, ਕਿਉਂਕਿ ਕਿਰਤ ਕਰਨੀ ਚਾਹੀਦੀ ਹੈ ਜੀ। ਇਹ ਵੀ ਵੀਰ ਕਰ ਰਿਹਾ ਜੀ, ਭਾਵੇਂ ਵੇਖੋ ਅੰਗਹੀਣ ਆ ਤੇ ਫਿਰ ਵੀ ਪਰਵਾਹ ਕੋਈ ਨਹੀਂ ਹੈ ਜੀ। ਤੇ ਹੁਣੇ ਹੀ ਤੁਹਾਨੂੰ ਦੱਸਦੇ ਆਂ, ਆਹ ਦੇਖੋ ਕਿਵੇਂ ਗੁੱਡੀਆਂ ਫੁਲਾ ਫੁਲਾ ਦੇ ਰਿਹਾ ਹੈ ਜੀ। ਠੀਕ ਆ ਜੀ, ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ, ਪਤਾ ਲੱਗੇ ਜੀ। ਬਾਕੀ ਇਹ ਸਭਰਾ ਅੱਡਾ ਜਿਹੜਾ ਤੁਹਾਨੂੰ ਦਿਖਾ ਰਹੇ ਆ ਜੀ ਮਾਝੇ ਦੇ ਵਿੱਚ ਜੀ। ਚੜ੍ਹਦੀ ਕਲਾ ਹੈ ਜੀ, ਵੇਖੋ ਸਾਰੇ ਹੀ ਮਨਾ ਰਹੇ ਆ ਵੀਰ ਲੋਹੜੀਆਂ ਜੀ। ਇਦਾਂ ਹੀ ਵਾਹਿਗੁਰੂ ਸੱਚੇ ਪਾਤਸ਼ਾਹ ਹਰ ਪਰਿਵਾਰ ਤੇ ਸੁੱਖ ਸ਼ਾਂਤੀ ਲੋਹੜੀ ਲੈ ਕੇ ਆਵੇ ਜੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਇੱਧਰ ਬਾਈ ਸਾਡਾ ਆਂਡੇ ਗਰਮ ਕਰੀ ਜਾਂਦਾ ਜੀ। ਹਾਂਜੀ ਮਹਾਰਾਜ ਜੀ, ਮਨਾਈ ਜਾ ਰਹੀ ਅੱਜ ਪੂਰੀ ਲੋਹੜੀ?
ਹਾਂਜੀ, ਵਧੀਆ ਜੀ। ਪੂਰੀ, ਪੂਰੀ, ਪੂਰੀ ਵਧੀਆ ਚੱਲ ਰਹੀ ਆ।
ਐ ਵਿਕ ਰਿਹਾ ਪੂਰਾ ਠੰਡ ਚ ਆਂਡਾ ਅੱਜ?
ਹਾਂਜੀ, ਫੁੱਲ ਵਿਕ ਰਿਹਾ।
ਚਲੋ ਚਲੋ, ਕਰੇ ਕਿਰਪਾ ਮਾਲਕ ਜੀ। ਠੀਕ ਆ ਜੀ, ਸਾਰਿਆਂ ਦੇ ਕਾਰੋਬਾਰ ਵਾਹਿਗੁਰੂ ਸੱਚੇ ਪਾਤਸ਼ਾਹ ਚਲਾਏ। ਤੇ ਬਾਕੀ ਐਸ ਸਾਈਡ ਤੋਂ ਮਾਰ ਦਈਏ ਅੱਡਾ, ਤੁਹਾਨੂੰ ਦਿਖਾ ਰਹੇ ਆ ਸਾਰਾ ਜੀ। ਤੇ ਵੀਰ ਜੀ ਕਰੋ ਵੀਡੀਓ ਸ਼ੇਅਰ, ਨਾਲੇ ਪਤਾ ਲੱਗੇ ਵੀਰ ਭਰਾਵਾਂ ਨੂੰ। ਹੋਰ ਵੀ ਜਿਹੜੇ ਦੇਸ਼ਾਂ ਵਿਦੇਸ਼ਾਂ ਵਾਲੇ ਵੀਰ ਆ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ, ਉਹ ਵੀ ਦੇਖ ਸਕਣ ਵੀਰ ਜੀ।